ਇਸ ਕੋਰਸ ਦੀ ਵਿਉਂਤ ਕੀ ਹੈ ਜੀ, ਭਾਵ ਇਸ ਕੋਰਸ ਨੂੰ ਕਿਵੇਂ ਪੇਸ਼ ਕੀਤਾ ਗਿਆ ਹੈ ਜੀ? ਇਸ ਕੋਰਸ ਨੂੰ ਪੌੜੀ ਦਰ ਪੌੜੀ ਤਿਆਰ ਕੀਤਾ ਗਿਆ ਹੈ ਜੀ ਅਤੇ ਪੇਸ਼ ਕੀਤਾ ਗਿਆ ਹੈ। ਭਾਵ ਪਹਿਲਾਂ ਮੂਲ ਮੰਤਰ ਸਾਹਿਬ, ਫਿਰ ਪਹਿਲਾ ਮੰਗਲਾਚਰਨ, ਫਿਰ ਪਹਿਲੀ ਪੌੜੀ, ਦੂਜੀ ਪੌੜੀ, ਤੀਜੀ ਪੌੜੀ ਅਤੇ ਹਰ ਪੰਕਤੀ ਨੂੰ ਜਦੋਂ ਪੇਸ਼ ਕੀਤਾ ਗਿਆ ਹੈ ਉਸ ਨੂੰ ਪੌੜੀ ਨੰਬਰ ਤੇ ਪੰਕਤੀ ਨੰਬਰ ਦੇ ਨਾਲ ਸ਼ੁਰੂ ਕੀਤਾ ਹੈ ਜੀ। ਜਿਵੇਂ ਕਿ ਹੁਕਮੀ ਹੋਵਨ ਆਕਾਰ ਨੂੰ ਆਪਾਂ ਦੂਜੀ ਪੌੜੀ ਦੀ ਪਹਿਲੀ ਪੰਕਤੀ ਹੈ ਜੀ, ਉਸ ਤਰ੍ਹਾਂ ਹਰ ਇੱਕ ਪੰਕਤੀ ਨੂੰ ਤੇ ਪੌੜੀ ਨੂੰ ਲੇਬਲ ਕੀਤਾ ਗਿਆ ਹੈ ਜੀ ਤੇ ਹਰ ਸ਼ਬਦ ਦੇ ਡੂੰਘੇ ਅਰਥ ਨੀਚੇ ਦੱਸੇ ਗਏ ਹਨ ਤੇ ਕਈ ਸ਼ਬਦ ਜੋ ਪਿਛੋਕੜ ਵਾਲੇ ਹਨ ਉਹ ਵੀ ਬਹੁਤ ਗਹਿਰਾਈ ਦੇ ਨਾਲ ਉਸੇ ਪੌੜੀ ਦੇ ਅੰਦਰ ਦੱਸੇ ਗਏ ਹਨ ਜੀ, ਸਮਝਾਏ ਗਏ ਹਨ। ਪਹਿਲਾਂ ਪ੍ਰਚੱਲਤ ਜੋ ਅਰਥ ਸਨ ਜਾਂ ਪ੍ਰਚੱਲਤ ਚੀਜ਼ਾਂ ਸਨ ਉਹ ਦੱਸੀਆਂ ਜਾਣਗੀਆਂ ਜੀ ਅਤੇ ਫਿਰ Gurbani ਕੀ ਕਹਿੰਦੀ ਹੈ ਜਾਂ Guru Granth ਸਾਹਿਬ ਵਿੱਚ ਉਹਨਾਂ ਸ਼ਬਦਾਂ ਬਾਰੇ ਕੀ ਆਇਆ ਹੈ ਉਹ ਚੀਜ਼ ਦੱਸਿਆ ਗਿਆ ਹੈ ਜੀ। ਜਿਵੇਂ ਰਿੱਧੀਆਂ ਸਿੱਧੀਆਂ ਕੀ ਹਨ, ਦੁੱਖ ਕੀ ਹਨ, ਸੁੱਖ ਕੀ ਹਨ, ਪੰਡਤ ਕੀ ਹੈ, ਵੱਖੋ ਵੱਖਰਾ ਜਾਂ ਜਪ ਕੀ ਹੈ, ਜੋ ਪੁਰਾਣੀ ਵਿਚਾਰ ਚੱਲ ਰਹੀ ਸੀ ਪਹਿਲਾਂ ਉਹ ਦੱਸੀ ਗਈ ਹੈ ਅਤੇ ਫਿਰ Gurbani ਉਸ ਚੀਜ਼ ਨੂੰ ਕਿਵੇਂ ਆਪਣੀ ਜ਼ਿੰਦਗੀ ਵਿੱਚ ਢਾਲਣਾ ਹੈ ਉਸ ਚੀਜ਼ ਬਾਰੇ ਚਾਨਣਾ ਪਾਇਆ ਗਿਆ ਹੈ ਜੀ। ਹਰ ਪੌੜੀ ਦੇ ਵਿੱਚ ਜੋ ਵੀ ਗੁੱਝੇ ਸਵਾਲ ਆਏ ਹਨ ਉਹਨਾਂ ਦੇ ਜਵਾਬ ਵੀ ਉਸੇ ਪੌੜੀ ਦੇ ਵਿੱਚ ਜਾਂ ਪੌੜੀ ਦੇ ਅਖੀਰ ਵਿੱਚ ਦਿੱਤੇ ਗਏ ਹਨ ਜੀ। Gurbani ਨੂੰ ਜ਼ਿੰਦਗੀ ਵਿੱਚ ਢਾਲਣ ਦੀ ਵਿਉਂਤ ਵੀ ਪੌੜੀ ਦਰ ਪੌੜੀ ਦੱਸੀ ਗਈ ਹੈ ਜੀ।